ਇੱਕ ਆਦਮੀ ਰੇਗਿਸਤਾਨ ਵਿੱਚੋਂ ਲੰਘਦੇ ਹੋਏ ਬੁੜਬੁੜਾ ਰਿਹਾ ਸੀ, "ਇਹ ਜਗ੍ਹਾ ਕਿੰਨੀ ਬੇਕਾਰ ਹੈ, ਨਾ ਪਾਣੀ ਹੈ, ਨਾ ਹਰਿਆਲੀ।" ਗੁੱਸੇ ਵਿੱਚ ਉਸਨੇ ਅਸਮਾਨ ਵੱਲ ਵੇਖ ਕੇ ਕਿਹਾ, "ਜੇ ਇੱਥੇ ਪਾਣੀ ਹੁੰਦਾ ਤਾਂ ਇਹ ਜਗ੍ਹਾ ਕਿੰਨੀ ਖੂਬਸੂਰਤ ਬਣ ਸਕਦੀ ਸੀ।" ਉਦੋਂ ਹੀ ਉਸਦੀ ਨਜ਼ਰ ਇੱਕ ਖੂਹ 'ਤੇ ਪਈ। ਖੂਹ ਪਾਣੀ ਨਾਲ ਭਰਿਆ ਹੋਇਆ ਸੀ। ਉਸਨੇ ਸੋਚਿਆ, "ਪਾਣੀ ਤਾਂ ਹੈ, ਪਰ ਕੱਢਾਂਗੇ ਕਿਵੇਂ?" ਉਦੋਂ ਹੀ ਕੋਲ ਪਈ ਇੱਕ ਰੱਸੀ ਤੇ ਬਾਲਟੀ ਉਸਨੂੰ ਦਿਖਾਈ ਦਿੱਤੀ। ਉਹ ਹੋਰ ਵੀ ਹੈਰਾਨ ਹੋਇਆ। ਫਿਰ ਉਸਨੇ ਕਿਹਾ, "ਪਾਣੀ ਢੋਵਾਂਗਾ ਕਿਵੇਂ?" ਉਦੋਂ ਹੀ ਪਿੱਛੇ ਇੱਕ ਊਠ ਖੜ੍ਹਾ ਮਿਲਿਆ। ਹੁਣ ਉਸਦੇ ਕੋਲ ਪਾਣੀ, ਸਾਧਨ ਤੇ ਰਸਤਾ ਤਿੰਨੇ ਸੀ। ਇੰਨੇ ਵਿੱਚ ਇੱਕ ਕਾਗਜ਼ ਉੱਡਦਾ ਹੋਇਆ ਉਸਦੇ ਕੋਲ ਆਇਆ, ਜਿਸ 'ਤੇ ਲਿਖਿਆ ਸੀ, "ਮੈਂ ਤੈਨੂੰ ਸਭ ਕੁਝ ਦੇ ਦਿੱਤਾ ਹੈ। ਹੁਣ ਅੱਗੇ ਕੀ ਕਰਨਾ ਹੈ, ਇਹ ਤੇਰੇ ਹੱਥ ਵਿੱਚ ਹੈ।" ਆਦਮੀ ਰੁਕਿਆ ਜ਼ਰੂਰ, ਪਰ ਫਿਰ ਅੱਗੇ ਵਧ ਗਿਆ। ਰੇਗਿਸਤਾਨ ਕਦੇ ਵੀ ਹਰਾ-ਭਰਾ ਨਹੀਂ ਬਣ ਸਕਿਆ। ਅਕਸਰ ਅਸੀਂ ਹਾਲਾਤਾਂ, ਲੋਕਾਂ ਜਾਂ ਕਿਸਮਤ ਨੂੰ ਦੋਸ਼ ਦਿੰਦੇ ਹਾਂ। ਰੱਬ ਕੋਲੋਂ ਮੌਕੇ ਮੰਗਦੇ ਹਾਂ, ਪਰ ਜਦੋਂ ਉਹ ਮਿਲ ਜਾਂਦੇ ਨੇ ਤਾਂ ਅਸੀਂ ਬਹਾਨੇ ਬਣਾ ਕੇ ਅੱਗੇ ਲੰਘ ਜਾਂਦੇ ਹਾਂ। ਜੋ ਕਰਨਾ ਹੈ, ਉਹ ਸਾਡੇ ਆਪਣੇ ਹੀ ਹੱਥਾਂ ਵਿੱਚ ਹੁੰਦਾ ਹੈ।